ਕੋ ਬੇਨਤੀ ਕਰਾਂਗੇ ਕਿ ਆਪਾਂ ਕਈ ਦਿਨਾਂ ਦੇ ਜਾ ਕੇ ਸਾਰੇ ਜਿੰਨੇ ਸਨਮਾਨਯੋਗ ਇਸ ਜਿਹੜੀ ਵਾਰਡ ਦੇ ਸਾਰੇ ਭੈਣਾਂ ਭਰਾ ਖੜੇ ਨੇ, ਇਹ ਸਾਡੇ ਨਾਲ ਚੰਨੀ ਸਾਹਿਬ ਕਾਫੀ ਦਿਨਾਂ ਤੋਂ, ਲੱਡੂ ਜੀ, ਮੈਂ ਕਿੰਨਾ ਕਿੰਨਾ ਦਾ ਨਾਂ ਲਵਾਂ, ਲਾਡੀ ਜੀ, ਇਹ ਸਾਰੇ ਲੋਕ ਸਾਡੇ ਨਾਲ ਅਸੀਂ ਡੋਰ ਟੂ ਡੋਰ ਜਾ ਰਹੇ ਹਾਂ ਔਰ ਕਾਫੀ ਹਲਕੇ ਦੇ ਵਿੱਚ ਜਾ ਕੇ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਮਿਲੇ ਹਾਂ। ਔਰ ਸਾਨੂੰ ਇਹ ਵੀ ਉਮੀਦ ਹੈ ਕਿ ਚਾਹੇ ਲੋਕ ਸਭਾ ਹਲਕੇ ਦੇ ਵਿੱਚ ਵੀ ਇਹਨਾਂ ਨੇ ਮਦਦ ਉਸ ਵੇਲੇ ਬਹੁਤ ਕੀਤੀ ਤੁਹਾਡੀ, ਪਰ ਅਸੀਂ ਚਾਹੁੰਦੇ ਹਾਂ ਕਿ ਉਹਦੇ ਨਾਲੋਂ ਵੀ ਚੰਗਾ ਇਹਨਾਂ ਵਾਰਡਾਂ ਦਾ ਰਿਜ਼ਲਟ ਆਏ, ਤਾਂ ਜੋ ਕਿ ਜਦੋਂ ਦਸ ਤਰੀਕ ਨੂੰ ਵੋਟਾਂ ਪੈਣ ਤੇ ਜਦੋਂ ਤੇਰਾਂ ਤਰੀਕ ਨੂੰ ਵੋਟਾਂ ਗਿਣੀਆਂ ਜਾਣ, ਉਸ ਵੇਲੇ ਤੁਹਾਡੇ ਜਿਹੜੇ ਉਮੀਦਵਾਰ ਕਾਂਗਰਸ ਪਾਰਟੀ ਦੇ ਸਾਡੇ ਸਤਿਕਾਰਯੋਗ ਭੈਣ ਜੀ ਸੁਰਿੰਦਰ ਕੌਰ ਜੀ, ਉਹ ਤੁਹਾਡੇ ਮੈਂਬਰ ਜਿਹੜੇ ਵਿਧਾਨ ਸਭਾ ਦੇ ਬਣ ਕੇ ਜਾਣ ਔਰ ਉਸ ਜਿਹੜੀ ਇਲੈਕਸ਼ਨ ਨੇ ਪੰਜਾਬ ਵਾਲਾ ਆਉਣ ਵਾਲਾ ਸਮਾਂ ਜਿਹੜਾ ਤੈਅ ਕਰਨਾ ਹੈ ਔਰ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਨੂੰ ਤਗੜਾ ਕਰਨਾ ਚੰਨੀ ਸਾਹਿਬ ਹੋਰਾਂ ਨੂੰ। ਔਰ ਮੈਂ ਵੀ ਤੁਹਾਨੂੰ ਵਿਸ਼ੇਸ਼ ਤੌਰ ਤੇ ਉਹ ਬੇਨਤੀ ਕਰਨਾ ਕਿ ਆਪਾਂ ਤਗੜੇ ਹੋ ਕੇ ਜੋ ਆਪਣੇ ਕੋਲ ਤਿੰਨ ਦਿਨ ਰਹਿੰਦੇ ਨੇ, ਇਹ ਪੂਰੀ ਵਾਹ ਲਾ ਦਈਏ ਸਾਰੇ ਭੈਣਾਂ ਭਰਾ, ਤਾਂ ਜੋ ਕਿ ਅੱਛੀਆਂ ਵੋਟਾਂ ਪਾ ਕੇ, ਚਾਹੇ ਉਸ ਵੇਲੇ ਜਿਹੜੀ ਇਸ ਵਾਰਡ ਤੋਂ ਜਿਹੜੀ ਆਪਣੀ ਪਰਫਾਰਮੈਂਸ ਚੰਗੀ ਜ਼ਰੂਰ ਰਹੀ ਹੈ, ਪਰ ਆਪਾਂ ਚੰਗੀ ਤੋਂ ਚੰਗੀ ਹੋਰ ਕਰਨੀ ਔਰ ਚੰਗੀਆਂ ਵੋਟਾਂ ਪਾ ਕੇ ਜਿਹੜੀ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਉਹਨਾਂ ਨੂੰ ਜਿਤਾ ਕੇ ਭੇਜੀਏ। ਇਹੋ ਮੈਂ ਆਪਣੇ ਵੱਲੋਂ ਬੇਨਤੀ ਕਰਨਾ ਔਰ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ ਕਿ ਤਗੜੇ ਹੋ ਕੇ ਜਿਹੜੇ ਤਿੰਨ ਚਾਰ ਦਿਨ ਰਹਿੰਦੇ ਨੇ ਆਪਾਂ ਲਾ ਦਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।